ਇਹਨਾਂ ਨੇ ਜੁਆਇਨ ਕਰਨੀ ਹੈ ਅੱਜ, ਇਹਨਾਂ ਨੇ ਪ੍ਰੋਗਰਾਮ ਰੱਖਿਆ ਗਿਆ ਮਲੂਕਾ ਸਾਹਿਬ ਦੇ ਜਮਾਂ ਖਾਸ ਬੰਦੇ ਨੇ ਜੀ। ਇਹਨਾਂ ਨੇ ਜੁਆਇਨ ਕਰਨੀ ਹੈ ਅੱਜ, ਇਹਨਾਂ ਨੇ ਪ੍ਰੋਗਰਾਮ ਰੱਖਿਆ ਗਿਆ ਮਲੂਕਾ ਸਾਹਿਬ ਦੇ ਜਮਾਂ ਖਾਸ ਬੰਦੇ ਨੇ ਜੀ।
ਆ ਤੁਸੀਂ ਵੀਡੀਓ ਚੰਗੀ ਤਰ੍ਹਾਂ ਸੁਣ ਹੀ ਲਿਆ ਹੋਣਾ ਕਿ ਜਦੋਂ ਹੰਸਰਾਜ ਹੰਸ ਗੱਡੀ ਦੇ ਵਿੱਚੋਂ ਉਤਰਦੇ ਆ, ਜਿਹੜੇ ਵਰਕਰ ਖੜੇ ਆ ਉਹਨਾਂ ਦੇ ਗੋਡੀ ਹੱਥ ਲਾਉਂਦੇ ਆ ਤੇ ਨਾਲ ਉਹਨਾਂ ਨੂੰ ਕਹਿੰਦੇ ਆ ਵੀ ਅੱਜ ਇਹਨਾਂ ਨੇ ਜੁਆਇਨ ਕਰਨਾ, ਇਹ ਮਲੂਕਾ ਸਾਹਿਬ ਦੇ ਖਾਸ ਆ। ਹੁਣ ਇਹ ਗੱਲ ਤੋਂ ਬੜੇ ਵੱਡੇ ਸਵਾਲ ਖੜੇ ਹੁੰਦੇ ਆ ਬਈ ਮਲੂਕਾ ਸਾਹਿਬ ਤਾਂ ਇਹ ਦਾਅਵਾ ਕਰਦੇ ਆ ਕਿ ਮੈਂ ਤਾਂ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਪਰ ਇਸ ਵੀਡੀਓ ਦੇ ਵਿੱਚ ਇਹ ਸਾਫ਼ ਸੁਣਿਆ ਜਾ ਸਕਦਾ ਵੀ ਬੰਦਾ ਕਹਿ ਰਿਹਾ ਵੀ ਮਲੂਕਾ ਸਾਹਿਬ ਦੇ ਖਾਸ ਬੰਦੇ ਆ ਤੇ ਅੱਜ ਇਹਨਾਂ ਨੇ ਜੁਆਇਨਿੰਗ ਕਰਨੀ ਆ। ਹੁਣ ਮਲੂਕਾ ਸਾਹਿਬ ਜਿਹੜੇ ਆ ਇਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨੇ, ਬੀਬੀ ਹਰਸਿਮਰਤ ਕੌਰ ਬਾਦਲ ਦੀ ਸਪੋਰਟ ਕਰ ਰਹੇ ਨੇ ਜਾਂ ਫਿਰ ਅੰਦਰ ਖਾਤੇ ਇਹ ਭਾਜਪਾ ਦੇ ਨਾਲ ਨੇ। ਚਲੋ ਇਹ ਵੀ ਮੰਨ ਲਈਏ ਕਿ ਇਹ ਫਰੀਦਕੋਟ ਹਲਕਾ ਤੇ ਮਲੂਕਾ ਸਾਹਿਬ ਜਿਹੜੇ ਆ ਉਹ ਬਠਿੰਡਾ ਲੋਕ ਸਭਾ ਹਲਕੇ ਦੇ ਵਿੱਚ ਪ੍ਰਚਾਰ 'ਚ ਰੁੱਝੇ ਹੋਏ ਸੀਗੇ ਹਰਸਿਮਰਤ ਕੌਰ ਬਾਦਲ ਦੇ ਨਾਲ, ਪਰ ਅੰਦਰ ਖਾਤੇ ਹੋ ਤਾਂ ਭਾਜਪਾ ਦੇ ਨਾਲ ਹੀ ਗਏ ਨਾ ਫਿਰ, ਕਿਉਂਕਿ ਜੁਆਇਨਿੰਗ ਤਾਂ ਮਲੂਕਾ ਸਾਹਿਬ ਦਾ ਖਾਸ ਬੰਦਾ ਜਿਹੜਾ ਉਹ ਭਾਜਪਾ 'ਚ ਹੀ ਕਰ ਰਿਹਾ। ਹੋਰ ਹੰਸਰਾਜ ਹੰਸ ਉਹਨਾਂ ਨੇ ਉਹਨਾਂ ਨੂੰ ਆਮ ਆਦਮੀ ਪਾਰਟੀ 'ਚ ਤਾਂ ਜੁਆਇਨ ਕਰਾਉਣਾ ਨਹੀਂ, ਜਾਂ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਤਾਂ ਜੁਆਇਨ ਕਰਾਉਣਾ ਨਹੀਂ, ਜਾਂ ਉਹਨਾਂ ਨੂੰ ਜਿਹੜਾ ਵਾ ਉਹ ਕਾਂਗਰਸ ਪਾਰਟੀ ਤਾਂ ਜੁਆਇਨ ਕਰਾਉਣੀ ਨਹੀਂ, ਕਰਾਉਣੀ ਤੇ ਉਹਨਾਂ ਨੂੰ ਭਾਜਪਾ ਹੀ ਆ। ਸੋ ਪੰਜਾਬ ਦੇ ਵਿੱਚ ਇਦਾਂ ਦੀਆਂ ਬਹੁਤ ਸਾਰੇ ਪਰਿਵਾਰ ਆ, ਬਹੁਤ ਸਾਰੀ ਫੈਮਲੀਜ਼ ਆ ਵੀ ਇੱਕ ਪਰਿਵਾਰ ਦਾ ਜੀ ਕਿਸੇ ਪਾਰਟੀ 'ਚ ਆ, ਦੂਜਾ ਕਿਸੇ ਪਾਰਟੀ 'ਚ ਆ, ਪਰ ਇਸ ਇਹਨਾਂ ਸਾਰਿਆਂ ਦੀ ਤਸਵੀਰ ਉਦੋਂ ਸਾਫ਼ ਹੁੰਦੀ ਆ ਜਦੋਂ ਮੋਬਾਈਲ ਕੈਮਰਾ ਕਿਸੇ ਦਾ ਔਨ ਰਹਿ ਜਾਵੇ ਤੇ ਜਿਹੜਾ ਕੋਈ ਬੰਦਾ ਵਾ ਉਹ ਅਜਿਹੀ ਗੱਲ ਕਹਿ ਦੇਵੇ ਜਿਹੜੀ ਬਾਅਦ ਚੋਂ ਨੇਤਾਵਾਂ ਦੀ, ਇਹਨਾਂ ਲੀਡਰਾਂ ਦੀ ਕਿਰਕਰੀ ਦਾ ਸਬੱਬ ਬਣ ਜਾਏ। ਹੁਣ ਗੱਲ ਕਰਦੇ ਹਾਂ ਆਪਾਂ ਪ੍ਰਤਾਪ ਸਿੰਘ ਬਾਜਵਾ ਹੋਣਾ ਦੀ। ਟਕਸਾਲੀ ਪਰਿਵਾਰ ਹੈ, ਕਾਂਗਰਸੀ ਪਰਿਵਾਰ ਆ। ਪ੍ਰਤਾਪ ਬਾਜਵਾ ਵਿਰੋਧੀ ਧਿਰ ਦੇ ਨੇਤਾ ਨੇ ਕਾਂਗਰਸ ਪਾਰਟੀ ਵੱਲੋਂ ਤੇ ਉਹਨਾਂ ਦੇ ਛੋਟੇ ਬ੍ਰਦਰ ਜਿਹੜੇ ਭਰਾਤਾ ਉਹਨਾਂ ਦੇ ਫਤਿਹ ਜੰਗ ਸਿੰਘ ਬਾਜਵਾ ਜਿਹੜੇ ਆ ਉਹ ਭਾਜਪਾ ਦੇ ਵਿੱਚ ਨੇ। ਅਸੀਂ ਹਾਲ ਹੀ ਦੇ ਵਿੱਚ ਦੇਖਿਆ ਕਿ ਵਿਜੇ ਸਾਂਪਲਾ ਜਿਹੜੇ ਸੰਸਦ ਮੈਂਬਰ ਵੀ ਰਹਿ ਚੁੱਕੇ ਹੁਸ਼ਿਆਰਪੁਰ ਤੋਂ, ਉਹ ਨਾਰਾਜ਼ ਹੋ ਗਏ ਕਿ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਤੁਸੀਂ ਮੈਨੂੰ ਟਿਕਟ ਨਹੀਂ ਦਿੱਤੀ ਹੁਸ਼ਿਆਰਪੁਰ ਤੋਂ, ਤੁਸੀਂ ਸੋਮ ਪ੍ਰਕਾਸ਼ ਹੋਣਾ ਦੀ ਜਿਹੜੀ ਪਤਨੀ ਹੈ ਅਨੀਤਾ ਸੋਮ ਪ੍ਰਕਾਸ਼ ਉਹਨਾਂ ਨੂੰ ਟਿਕਟ ਦੇ ਦਿੱਤੀ। ਉਹ ਨਾਰਾਜ਼ ਹੋ ਗਏ। ਪਾਰਟੀ ਦੇ ਵੱਡੇ ਆਗੂ ਉਹਨਾਂ ਨੂੰ ਮਨਾਉਣ ਵੀ ਪਹੁੰਚੇ, ਅੱਜ ਵੀ ਸੰਜੇ ਰੂਪਾਨੀ ਜਿਹੜੇ ਆ ਉਹਨਾਂ ਨੂੰ ਮਨਾਉਣ ਪਹੁੰਚੇ ਹੋਏ ਆ, ਪਰ ਉਹਨਾਂ ਦਾ ਆਪਣਾ ਭਤੀਜਾ ਕੱਲ੍ਹ ਆਮ ਆਦਮੀ ਪਾਰਟੀ ਜੁਆਇਨ ਕਰ ਗਿਆ ਤੇ ਸੰਭਾਵਨਾ ਇਹ ਨੇ ਕਿ ਉਹਨਾਂ ਦਾ ਭਤੀਜਾ ਰੋਬਿਨ ਸਾਂਪਲਾ ਜਿਹੜਾ ਉਹ ਜਲੰਧਰ ਪੱਛਮੀ ਦੀ ਚੋਣ ਵੀ ਲੜੇਗਾ ਜਿਹੜੀ ਬਾਈ ਇਲੈਕਸ਼ਨ ਹੋਣੀ ਆ, ਕਿਉਂਕਿ ਸ਼ੀਤਲ ਅੰਗੁਰਾਲ ਜਿਹੜੇ ਜਿੱਤੇ ਹੋਏ ਵਿਧਾਇਕ ਸੀਗੇ ਆਮ ਆਦਮੀ ਪਾਰਟੀ ਦੇ, ਉਹ ਪਾਰਟੀ ਨੂੰ ਟਿੱਬੀ ਲਾ ਕੇ ਜਿਹੜਾ ਉਹ ਪਹੁੰਚ ਗਏ ਭਾਜਪਾ ਦੇ ਖੇਮੇ ਦੇ ਵਿੱਚ। ਨਾਲ ਉਹਨਾਂ ਦੇ ਸੀਗੇ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਜਾਂਦੇ ਜਾਂਦੇ ਟਿਕਟ ਵੀ ਨਾਲ ਹੀ ਲੈ ਗਏ। ਸੋ ਵਿਜੇ ਸਾਂਪਲਾ ਦਾ ਪਰਿਵਾਰ ਜਿਹੜਾ ਉਹ ਵੀ ਦੇਖੋ ਇਦਾਂ ਹੀ ਆ, ਵਿਜੇ ਸਾਂਪਲਾ ਭਾਜਪਾ ਦੇ ਵਿੱਚ ਨੇ, ਭਾਜਪਾ ਮਨਾਉਣ ਦੀਆਂ ਤਿਆਰੀਆਂ ਕਰ ਰਹੀ ਆ ਤੇ ਦੂਜੇ ਪਾਸੇ ਜਿਹੜਾ ਆਪਾਂ ਕਹਿ ਸਕਦੇ ਆ ਵੀ ਉਹਨਾਂ ਦਾ ਜਿਹੜਾ ਭਤੀਜਾ ਰੋਬਿਨ ਸਾਂਪਲਾ ਉਹ ਆਮ ਆਦਮੀ ਪਾਰਟੀ 'ਚ ਆ ਤੇ ਸੰਭਾਵਨਾਵਾਂ ਨੇ ਵੀ ਉਹਨੂੰ ਟਿਕਟ ਵੀ ਮਿਲਣੀ। ਹੁਣ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਕੇਪੀ ਜਿਹੜੇ ਨੇ ਉਹ ਚੋਣ ਪ੍ਰਚਾਰ ਕਰ ਰਹੇ ਨੇ, ਉਹ ਸੋਹਲੇ ਗਾ ਰਹੇ ਨੇ, ਉਹ ਪਾਰਟੀ ਦੀਆਂ ਪ੍ਰਾਪਤੀਆਂ ਸੁਣਾ ਰਹੇ ਆ, ਤੇ ਦੂਜੇ ਪਾਸੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜਿਹੜੇ ਆ ਉਹ ਕਾਂਗਰਸ ਦੇ ਸੋਹਲੇ ਗਾ ਰਹੇ ਨੇ। ਖੈਰ, ਉਹ ਤਾਂ ਹੈ ਹੀ ਟਕਸਾਲੀ ਕਾਂਗਰਸੀ, ਪਰ ਚਰਨਜੀਤ ਸਿੰਘ ਚੰਨੀ ਜਿਹੜੇ ਆ ਇਹਨਾਂ ਨੇ ਆਪਣਾ ਜਿਹੜਾ ਸਿਆਸੀ ਸਫ਼ਰ ਹੈ ਇਹ ਬਤੌਰ ਆਜ਼ਾਦ ਉਮੀਦਵਾਰ ਸ਼ੁਰੂ ਕੀਤਾ ਸੀਗਾ। ਇਹ ਇੱਕ ਵਾਰੀ ਬਤੌਰ ਆਜ਼ਾਦ ਇਹਨਾਂ ਨੇ ਚੋਣਾਂ ਲੜੀਆਂ ਸੀਗੀਆਂ ਤੇ ਉਦੋਂ ਇਹ ਚਮਕੌਰ ਸਾਹਿਬ ਤੋਂ ਜਿੱਤੇ ਸੀ ਤੇ ਉਸ ਤੋਂ ਬਾਅਦ ਫਿਰ ਇਹ ਜਿਹੜਾ ਵਾ ਕਾਂਗਰਸ ਪਾਰਟੀ ਦੇ ਵਿੱਚ ਆਏ ਸੀ। ਸੋ ਇਸੇ ਤਰ੍ਹਾਂ ਬਹੁਤ ਸਾਰੇ ਪਰਿਵਾਰ ਨੇ। ਆਪਾਂ ਗੱਲ ਦੂਰ ਨਾ ਜਾਈਏ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਕਰ ਲਈਏ। ਬਾਦਲ ਸਾਹਿਬ ਆਪ ਜਿਹੜੇ ਆ, ਇਹ ਸੁਖਬੀਰ ਬਾਦਲ ਹੋਣਾਂ ਦੀ ਮੈਂ ਗੱਲ ਕਰ ਰਿਹਾ, ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਇਸ ਵਕਤ ਜਿਹੜੇ ਪ੍ਰਧਾਨ ਨੇ, ਨੁਮਾਇੰਦਗੀ ਕਰਦੇ ਆ ਪਾਰਟੀ ਦੀ, ਤੇ ਇਹਨਾਂ ਦੇ ਜਿਹੜੇ ਚਾਚੇ ਦੇ ਮੁੰਡੇ ਮਨਪ੍ਰੀਤ ਸਿੰਘ ਬਾਦਲ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਸ਼ੁਰੂ ਹੋਏ, ਪੀਪੀਪੀ, ਪੀਪੀਪੀ ਤੋਂ ਬਾਅਦ ਕਾਂਗਰਸ ਤੇ ਅੱਜਕੱਲ ਭਾਜਪਾ 'ਚ ਨੇ। ਸੋ ਕੁਝ ਨਹੀਂ ਪਤਾ ਲੱਗਦਾ ਵੀ ਬੰਦੇ ਨੇ ਕਿਹੜੇ ਪਾਸੇ ਨੂੰ ਤੁਰ ਪੈਣਾ। ਜਿਹੜਾ ਸਿਆਸੀ ਆਗੂ ਆ ਉਹਨੇ ਸੌਣਾ ਕਿਸੇ ਪਾਰਟੀ 'ਚ ਆ, ਉੱਠਣਾ ਕਿਸੇ ਪਾਰਟੀ 'ਚ, ਸਵੇਰ ਦੀ ਚਾਹ ਕਿਸੇ ਪਾਰਟੀ 'ਚ, ਦੁਪਹਿਰ ਦੀ ਰੋਟੀ ਕਿਸੇ ਪਾਰਟੀ 'ਚ ਤੇ ਸ਼ਾਮ ਦਾ ਜਿਹੜਾ ਖਾਣਾ ਵਾ ਉਹ ਕਿਸੇ ਹੋਰ ਪਾਰਟੀ 'ਚ, ਤੇ ਅਗਲੇ ਦਿਨ ਸਵੇਰੇ ਫੇਰ ਇਦਾਂ ਹੀ, ਤੇ ਸ਼ਾਮ ਦਾ ਖਾਣਾ ਜਿਹੜਾ ਵਾ ਉਹ ਕਿਸੇ ਹੋਰ ਪਾਰਟੀ 'ਚ ਉਹਨਾਂ ਨੇ ਖਾ ਲੈਣਾ। ਕੁਝ ਨਹੀਂ ਪਤਾ ਲੱਗਦਾ। ਪਰ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਆ, ਅਗਰ ਇਹ ਮਲੂਕਾ ਸਾਹਿਬ ਦੇ ਖਾਸ ਬੰਦੇ ਭਾਜਪਾ ਜੁਆਇਨ ਕਰਨ ਲੱਗੇ ਨੇ ਤਾਂ ਇਹ ਦਿੱਕਤ ਕਿਹਨੂੰ ਆਉਣੀ ਆ? ਅਕਾਲੀ ਦਲ ਬਾਦਲ ਨੂੰ ਦਿੱਕਤ ਆਉਣੀ ਆ। ਅਕਾਲੀ ਦਲ ਦੀ ਟਿਕਟ ਤੋਂ ਫਰੀਦਕੋਟ ਤੋਂ ਰਾਜਵਿੰਦਰ ਸਿੰਘ ਚੋਣਾਂ ਲੜ ਰਹੇ ਨੇ। ਰਾਜਵਿੰਦਰ ਸਿੰਘ ਦੇ ਜਿਹੜੇ ਪਿਤਾ ਵਾ ਉਹ ਵਿਧਾਇਕ ਰਹਿ ਚੁੱਕੇ ਨੇ ਧਰਮਕੋਟ ਤੋਂ, ਉਹਨਾਂ ਵਾਸਤੇ ਜਿਹੜੀ ਦਿੱਕਤ ਖੜੀ ਹੋਏਗੀ। ਤੇ ਦੂਜੇ ਪਾਸੇ ਸਵਾਲ ਇਹ ਵੀ ਖੜਾ ਹੁੰਦਾ ਫਿਰ ਜਿਹੜਾ ਮਲੂਕਾ ਪਰਿਵਾਰ, ਕਿਉਂਕਿ ਜਿਹੜੇ ਸਿਕੰਦਰ ਸਿੰਘ ਮਲੂਕਾ ਨੇ, ਇਹਨਾਂ ਦੀ ਜਿਹੜੀ ਨੂੰਹ ਆ ਪਰਮਪਾਲ ਕੌਰ ਸਿੱਧੂ, ਜਿਹੜੇ ਉਹਨਾਂ ਨੇ ਆਪਣੀ ਨੌਕਰੀ ਤੋਂ ਅਸਤੀਫਾ ਦੇ ਕੇ ਭਾਜਪਾ ਜੁਆਇਨ ਕਰ ਲਈ। ਤੇ ਮਲੂਕਾ ਸਾਹਿਬ ਨੇ ਕਿਹਾ ਵੀ ਇਹਨਾਂ ਦੀ ਆਪਣੀ ਮਰਜ਼ੀ ਆ, ਮੈਂ ਇਹਨਾਂ ਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਮੇਰੇ ਆਖੇ ਨਹੀਂ ਲੱਗੇ। ਪਰ ਮਲੂਕਾ ਸਾਹਿਬ, ਆ ਜਿਹੜੇ ਬੰਦੇ ਹੁਣ ਜੁਆਇਨ ਕਰਨ ਆ ਰਹੇ ਆ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
Subscribe to One India channel and never miss an update.